ਜਦੋਂ ਵੀ ਘਰ ਦੇ ਵਿੱਚ ਕੁਝ ਮਿੱਠਾ ਖਾਣ ਨੂੰ ਮਨ ਕਰੇ ਤਾਂ ਸਭ ਤੋਂ ਸੌਖੀ ਤੇ ਸਭ ਤੋਂ ਆਸਾਨ ਤਰੀਕੇ ਨਾਲ ਆਪਾਂ ਇਹ ਗੁਲਾਬ ਜਾਮਣਾਂ ਦੀ ਮਠਿਆਈ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਸਿਰਫ ਤਿੰਨ ਤੋਂ ਚਾਰ, ਉਹ ਵੀ ਘਰ ਦੀਆਂ ਚੀਜ਼ਾਂ ਤੋਂ ਹੀ। ਝਟਪਟ ਬਣਾਓ ਤੇ ਖਾਓ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਤੇ ਆਪਾਂ ਵੀ ਠੀਕ ਆ ਤੇ ਚੜ੍ਹਦੀ ਕਲਾ 'ਚ ਆ ਜੀ। ਅੱਜ ਜੀ ਮਨ ਬੜਾ ਕਰ ਰਿਹਾ ਸੀ ਕੁਛ ਮਿੱਠਾ ਖਾਣ ਨੂੰ ਤੇ ਜੋ ਵੀ ਘਰ ਵਿੱਚ ਸੀਗਾ ਮੈਂ ਉਸ ਤੋਂ ਹੀ ਇਹ ਗੁਲਾਬ ਜਾਮਣਾਂ ਬਣਾਈਆਂ, ਬਹੁਤ ਵਧੀਆ ਬਣ ਕੇ ਤਿਆਰ ਹੋਈਆਂ, ਬਹੁਤ ਟੇਸਟੀ ਸੀਆਂ। ਤੇ ਜੀ ਇਹ ਗੁਲਾਬ ਜਾਮਣਾਂ ਬਣਾਉਣੀਆਂ ਮੈਂ ਬ੍ਰੈਡ ਦੀਆਂ, ਮੇਰੇ ਕੋਲ ਬ੍ਰੈਡ ਪਈ ਸੀ ਘਰ ਦੇ ਵਿੱਚ, ਹੁੰਦੀ ਆ ਥੋੜ੍ਹੀ ਜਿਹੀ ਅੱਧੀ ਅਧੂਰੀ ਜਿੰਨੀ ਕੁ ਵੀ ਹੁੰਦੀ ਆ, ਤੁਸੀਂ ਉਹ ਲੈ ਲਓ। ਲੈ ਕੇ ਇਸ ਤਰ੍ਹਾਂ ਬ੍ਰੈਡ ਦੀਆਂ ਜਿਹੜੀਆਂ ਕਿਨਾਰੀਆਂ ਆ ਨਾ, ਉਹਨਾਂ ਨੂੰ ਕੱਟ ਦਿਓ। ਆਹ ਦੇਖੋ, ਜਿਹੜੀਆਂ ਕਿਨਾਰੀਆਂ ਆ ਇਹਨਾਂ ਨੂੰ ਕੱਟ ਦੇਣਾ। ਤੁਸੀਂ ਕੈਂਚੀ ਨਾਲ ਕੱਟ ਲਓ, ਚਾਹੇ ਤੁਸੀਂ ਕਿਸੇ ਚਾਕੂ ਦੀ ਮਦਦ ਦੇ ਨਾਲ ਕੱਟ ਸਕਦੇ ਆ ਜੀ। ਤੇ ਇਹਨਾਂ ਕਿਨਾਰੀਆਂ ਨੂੰ ਨਾ ਤੁਸੀਂ ਵੇਸਟ ਨਾ ਕਰਿਓ, ਵੇਸਟ ਨਾ ਸਮਝਿਓ, ਇਹਨਾਂ ਨੂੰ ਆਪਾਂ ਇੱਕ ਅਲੱਗ ਰੱਖੀ ਜਾਣੀ ਆ ਕੱਟ ਕੇ। ਤੇ ਇਹਨਾਂ ਦੇ ਆਪਾਂ ਬ੍ਰੈਡ ਕਰਮਸ ਬਣਾ ਸਕਦੇ ਹਾਂ ਜਾਂ ਕੋਈ ਵੀ ਚੀਜ਼ ਫਰਾਈ ਕਰਨੀ ਹੋਵੇ ਉਹਦੇ ਵਿੱਚ ਆਪਾਂ ਇਹਦੀ ਕੋਟਿੰਗ ਕਰ ਸਕਦੇ ਹਾਂ। ਬਹੁਤ ਵਧੀਆ ਕ੍ਰਿਸਪੀ ਫਰਾਈਡ ਕੋਈ ਵੀ ਚੀਜ਼ ਬਣਾਉਣੀ ਚਾਹੋ ਤਾਂ ਉਹ ਵਧੀਆ ਬਣਦੀ ਆ। ਇਸ ਤਰ੍ਹਾਂ ਜੀ ਬ੍ਰੈਡ ਦੀਆਂ ਸਾਰੀਆਂ ਕਿਨਾਰੀਆਂ ਕੱਟ ਲੈਣੀਆਂ। ਸਿਰਫ ਤਿੰਨ ਤੋਂ ਚਾਰ ਚੀਜ਼ਾਂ ਦੇ ਨਾਲ ਇਹ ਮਠਿਆਈ ਸਾਡੀ ਗੁਲਾਬ ਜਾਮਣਾ ਬਣਾਉਣੀ ਆ ਜੀ। ਤਿੰਨ ਤੋਂ ਚਾਰ ਚੀਜ਼ਾਂ ਨਾਲ ਬਹੁਤ ਹੀ ਵਧੀਆ ਗਰਮਾ ਗਰਮ ਬਿਲਕੁਲ ਰੜੀਆਂ ਹੋਈਆਂ ਹੈ ਨਾ, ਤੇ ਇਹ ਗੁਲਾਬ ਜਾਮਣਾ ਬਣਾ ਕੇ ਤਿਆਰ ਕਰਾਂਗੇ ਜੀ। ਆ ਦੇਖੋ, ਇਸ ਤਰ੍ਹਾਂ ਮੈਂ ਸਾਰੀਆਂ ਬ੍ਰੈਡਾਂ ਜਿੰਨੀਆਂ ਵੀ ਹੈਗੀਆਂ ਕੱਟ ਲੈਣੀਆਂ। ਮੈਂ ਰੱਖਦੀ ਹੁੰਦੀ ਹਾਂ ਕੋਈ ਨਾ ਕੋਈ ਥੋੜ੍ਹੀ ਬਹੁਤ ਚੀਜ਼ ਘਰ ਦੇ ਵਿੱਚ, ਰੱਖਣੀ ਤਾਂ ਕੀ ਆ, ਬਚ ਹੀ ਜਾਂਦੀ ਆ, ਵੇਸਟ ਕਰੀਦੀ ਨਹੀਂ ਹੈਗੀ ਤੇ ਫਿਰ ਵੀ ਸਾਡੇ ਕੰਮ ਆ ਜਾਂਦੀ ਆ। ਦੇਖੋ ਜੀ, ਇੰਨੀਆਂ ਕੁ ਮੈਂ ਬ੍ਰੈਡਾਂ ਦੀਆਂ ਕਿਨਾਰੀਆਂ ਕੱਟ ਕੇ ਸਾਰੀਆਂ ਰੱਖ ਲਈਆਂ। ਇਹਨਾਂ ਨੂੰ ਛੋਟਾ ਛੋਟਾ ਹੱਥ ਦੇ ਨਾਲ ਇਸ ਤਰ੍ਹਾਂ ਤੋੜ ਲੈਣਾ ਆ। ਪਰ ਇਹ ਦੇਖਣਾ ਹੈ ਕਿ ਜਦੋਂ ਤੁਸੀਂ ਬ੍ਰੈਡ ਫਰਿੱਜ ਦੇ ਵਿੱਚ ਜਾਂ ਕਿਤੇ ਰੱਖਦੇ ਆ ਤਾਂ ਉਹਦੀ ਡੇਟ ਨਾ ਐਕਸਪਾਇਰ ਹੋਵੇ। ਇਸ ਤੋਂ ਪਹਿਲਾਂ ਪਹਿਲਾਂ ਹੀ ਤੁਸੀਂ ਉਹਨੂੰ ਖਾਣੇ ਵਿੱਚ ਦੀ ਵਰਤੋਂ ਵਿੱਚ ਲਿਆ ਸਕਦੇ ਆ। ਹੈਂਡ ਵਾਸ਼, ਮੈਂ ਹੱਥ ਚੰਗੀ ਤਰ੍ਹਾਂ ਸਾਫ਼ ਕੀਤੇ ਹੋਏ ਆ, ਧੋਤੇ ਹੋਏ ਆ ਜੀ। ਚਾਹੋ ਤਾਂ ਤੁਸੀਂ ਗਲਵਜ਼ ਪਾ ਸਕਦੇ ਹੋ, ਪਰ ਹੱਥਾਂ ਦੇ ਨਾਲ ਇਸ ਤਰ੍ਹਾਂ ਬਹੁਤ ਸੋਹਣਾ ਇਹ ਮਿਕਸ ਹੁੰਦਾ ਆ। ਸਾਰੀਆਂ ਬ੍ਰੈਡਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਮਿਕਸ ਕਰ ਲੈਣਾ, ਮਤਲਬ ਛੋਟਾ ਛੋਟਾ ਬਰੀਕ ਬਰੀਕ, ਜਿੱਦਾਂ ਆਪਾਂ ਰੋਟੀ ਚੂਰੀ ਦੀ ਆ ਨਾ, ਇਸ ਤਰ੍ਹਾਂ ਬਰੀਕ ਕਰ ਲੈਣੀ ਆ। ਦੇਖੋ ਇਸ ਤਰ੍ਹਾਂ। ਇਹ ਜੀ ਮੈਂ ਥੋੜ੍ਹਾ ਜਿਹਾ ਲਿਆ ਦੁੱਧ, ਪੌਣਾ ਕੁ ਗਲਾਸ ਦੁੱਧ ਦਾ ਲਿਆ ਆ। ਨਾ ਜ਼ਿਆਦਾ ਠੰਡਾ ਹੈ, ਨਾ ਜ਼ਿਆਦਾ ਗਰਮ ਹੈ, ਬਿਲਕੁਲ ਰੂਮ ਟੈਂਪਰੇਚਰ 'ਤੇ ਆ। ਜਿਸ ਤਰ੍ਹਾਂ ਅਸੀਂ ਆਟਾ ਗੁੰਨੀ ਦਾ, ਇਸ ਤਰ੍ਹਾਂ ਇਸ ਸਾਰੇ ਮਿਕਸਚਰ ਨੂੰ ਬਿਲਕੁਲ ਸੋਫਟ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰਨਾ ਆ, ਤਾਂ ਜੋ ਇਹਦੇ ਕਰੈਕਰਸ ਜਿਹੇ ਨਾ ਆਉਣ। ਕੁਛ ਵੀ ਨਹੀਂ ਲੱਗਦਾ ਜੀ। ਕਈ ਵਾਰ ਤਾਂ ਹੈ ਨਾ ਆਪਣਾ ਵੀ ਸਭ ਦਾ ਹੀ ਮਨ ਇਸ ਤਰ੍ਹਾਂ ਹੋ ਜਾਂਦਾ ਕਿ ਫਟਾਫਟ ਕੁਛ ਮਿੱਠੀ ਚੀਜ਼ ਬਣਾ ਲਈਏ, ਜਲਦੀ ਜਲਦੀ ਬਣਾ ਲਈਏ, ਬੜਾ ਦਿਲ ਕਰਦਾ ਹੁੰਦਾ ਖਾਣ ਨੂੰ। ਸੋ ਜੀ ਸਭ ਤੋਂ ਸੌਖਾ ਅਤੇ ਆਸਾਨ ਤਰੀਕਾ ਇਹੀ ਆ, ਤੁਸੀਂ ਇਹਦੀਆਂ ਗੁਲਾਬ ਜਾਮਣਾਂ ਬਣਾ ਲਓ। ਬ੍ਰੈਡ ਦੇ 4, 5, 6, 7 ਇੰਨੇ ਕੁ ਵੀ ਪੀਸ ਪਏ ਹੋਣ ਤਾਂ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ। ਦੇਖੋ ਇਸ ਤਰ੍ਹਾਂ ਦਾ ਇੱਕ ਨਰਮ ਜਿਹਾ ਸੋਫਟ ਜਿਹਾ ਡੋ ਤਿਆਰ ਕਰ ਲੈਣਾ। ਦੇਖੋ ਇਸ ਤਰ੍ਹਾਂ ਤੇ ਦੇਖੋ, ਸਾਡਾ ਦੁੱਧ ਦਾ ਸਿਰਫ ਪੌਣਾ ਗਲਾਸ ਦੁੱਧ ਦਾ ਸੀਗਾ, ਜਿਹਦੇ ਵਿੱਚੋਂ ਸਾਡਾ ਐਵੇਂ 5-6 ਕੁ ਚਮਚ ਦੁੱਧ ਦੇ ਲੱਗੇ ਆ ਤੇ ਬਾਕੀ ਬਚ ਗਿਆ ਦੁੱਧ। ਤੇ ਇਸ ਤਰ੍ਹਾਂ ਦੀ ਇਹਦੇ ਹੁਣ ਆਪਾਂ ਬੋਲਸ ਬਣਾ ਕੇ ਦੇਖਣੀਆਂ ਆ। ਅਗਰ ਥੋੜ੍ਹੇ ਕਰੈਕਰ ਜਿਹੇ ਆਉਂਦੇ ਆ ਤਾਂ ਫਿਰ ਤੁਸੀਂ ਥੋੜ੍ਹੇ ਜਿਹਾ ਦੁੱਧ ਪਾ ਕੇ ਹੋਰ ਇਹਨੂੰ ਮੈਸ਼ ਕਰ ਸਕਦੇ ਆ, ਵਧੀਆ ਮਿਕਸ ਕਰ ਸਕਦੇ ਆ। ਪਰ ਮੈਂ ਦੇਖਿਆ ਬਿਲਕੁਲ ਸਾਫ਼, ਦੇਖੋ ਸੋਫਟ, ਬਿਲਕੁਲ ਵਧੀਆ, ਬਿਲਕੁਲ ਗੋਲ। ਦੇਖੋ, ਕਿਸੇ ਪਾਸਿਓਂ ਵੀ ਕੋਈ ਕਰੈਕਰ ਨਹੀਂ, ਕੁਛ ਵੀ ਨਹੀਂ ਪਾਇਆ ਇਹਦੇ ਵਿੱਚ। ਆਪਾਂ ਸਿਰਫ ਬ੍ਰੈਡ ਤੇ ਦੁੱਧ ਪਾ ਕੇ ਇਹਨੂੰ ਮਿਕਸ ਕੀਤਾ ਆ। ਪਾਉਣ ਨੂੰ ਤਾਂ ਅਸੀਂ ਜੋ ਮਰਜ਼ੀ ਪਾ ਸਕਦੇ ਹਾਂ, ਪਰ ਜੋ ਵੀ ਸਾਡੇ ਕੋਲ ਘਰ ਵਿੱਚ ਅਵੇਲੇਬਲ ਹੈਗਾ ਉਹ ਤੋਂ ਹੀ ਮੈਂ ਇਹ ਗੁਲਾਬ ਜਾਮਣਾ ਬਣਾਉਣੀਆਂ ਆ। ਸਿਰਫ 3 ਤੋਂ 4 ਚੀਜ਼ਾਂ ਲੱਗਦੀਆਂ, ਬ੍ਰੈਡ, ਦੁੱਧ, ਖੰਡ ਤੇ ਆਇਲ ਚਾਹੇ ਘਿਓ, ਠੀਕ ਹੈ ਜੀ। ਚਾਰ ਕੁ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਅਸੀਂ ਬਣਾ ਕੇ ਬਹੁਤ ਹੀ ਸ਼ਾਨਦਾਰ ਇਹ ਗੁਲਾਬ ਜਾਮਣਾ ਅਸੀਂ ਬਣਾ ਕੇ ਤਿਆਰ ਕਰ ਸਕਦੇ ਹਾਂ। ਬਿਲਕੁਲ ਇੱਕੋ ਜਿਹੇ ਸਾਈਜ਼ ਦੀਆਂ ਆਪਾਂ ਇਸ ਤਰ੍ਹਾਂ ਬਣਾ ਬਣਾ ਕੇ ਮੈਂ ਰੱਖੀ ਜਾਣੀਆਂ ਅਤੇ ਅਚਾਨਕ ਸਾਨੂੰ ਬਣਾਉਣੀਆਂ ਵੀ ਪੈਣ ਜਾਂ ਕੋਈ ਅਚਾਨਕ ਮਹਿਮਾਨ ਆ ਜਾਣ, ਕੋਈ ਪ੍ਰੋਗਰਾਮ ਹੋਵੇ, ਅਸੀਂ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਵੈਸੇ ਵੀ ਜਦੋਂ ਆਪਾਂ ਦਾ ਵੀ ਮਨ ਕਰਦਾ ਹੁੰਦਾ ਤਾਂ ਬਹੁਤ ਜਲਦੀ ਇਹ ਗੁਲਾਬ ਜਾਮਣਾ ਸਾਡੀਆਂ 15-20 ਕੁ ਮਿੰਟ ਦੇ ਵਿੱਚ ਬਣ ਕੇ ਅਸੀਂ ਤਿਆਰ ਕਰ ਸਕਦੇ ਹਾਂ। ਲਓ ਜੀ, ਸਾਰੀਆਂ ਗੁਲਾਬ ਜਾਮਣਾ ਦੇਖੋ ਬਣਾ ਲਈਆਂ। ਦੇਖੋ ਕਿੰਨੀਆਂ ਵਧੀਆ ਸਾਰੀਆਂ ਬਿਲਕੁਲ ਕਲੀਨ ਬਣੀਆਂ, ਬਿਲਕੁਲ ਸਾਫ਼ ਬਣੀਆਂ, ਕੋਈ ਤਰੇੜ ਨਹੀਂ ਆਈ, ਕੋਈ ਕਰੈਕਰ ਨਹੀਂ ਬਣੇ। ਹੁਣ ਅਸੀਂ ਬਣਾਵਾਂਗੇ ਜੀ ਇਹਨਾਂ ਦੀ ਚਾਸ਼ਣੀ। ਮੈਂ ਸੀਗੀ ਘਰ ਦੇ ਵਿੱਚ ਇਕੱਲੀ, ਮੇਰਾ ਵੀ ਦਿਲ ਕਰ ਰਿਹਾ ਸੀ ਬਹੁਤ ਖਾਣ ਨੂੰ ਤੇ ਪ੍ਰਦੀਪ ਵੀ ਮੈਨੂੰ ਕਹਿ ਕੇ ਗਏ ਸੀ, ਮੰਮੀ ਵਧੀਆ ਜਿਹੀ ਮਿੱਠੀ ਚੀਜ਼ ਬਣਾ ਲਿਓ। ਭਾਵੇਂ ਥੋੜ੍ਹੀ ਥੋੜ੍ਹੀ ਖਾਈਏ, ਕਈ ਵਾਰੀ ਸਾਡਾ ਦਿਲ ਕਰ ਪੈਂਦਾ ਜੀ ਖਾਣ ਨੂੰ ਕਿ ਕੁਛ ਹੋਵੇ, ਹੈ ਨਾ। ਤੇ ਇਸ ਤਰ੍ਹਾਂ ਜੀ ਇੱਕ ਕੱਪ ਭਰ ਕੇ ਮੈਂ ਪਾਣੀ ਦਾ ਪਾ ਲਿਆ, ਇਹਦੇ ਵਿੱਚ 3 ਛੋਟੀਆਂ ਇਲਾਇਚੀਆਂ ਪਾ ਲਈਆਂ ਤੇ ਆਪਣੇ ਤੁਸੀਂ ਪੌਣੀ ਕੁ ਕੌਲੀ ਮੈਂ ਇਹਦੇ ਵਿੱਚ ਚੀਨੀ ਦੀ ਪਾ ਲਈ। ਚਾਸ਼ਣੀ ਬਣਾਉਣੀ ਆ ਇਹਨੂੰ, ਜਿਹੜੀ ਖੰਡ ਆ ਬਿਲਕੁਲ ਚੰਗੀ ਤਰ੍ਹਾਂ ਇਹਦੇ ਵਿੱਚ ਮੈਂ ਇਹਨੂੰ ਖੰਡ ਨੂੰ ਘੋਲਣਾ ਆ। ਘੋਲਣ ਤੋਂ ਬਾਅਦ ਥੋੜ੍ਹੇ ਜਿਹੇ ਉਬਾਲੀਆਂ ਦਵਾਉਣੀਆਂ ਆ ਤੇ ਬਹੁਤ ਜ਼ਿਆਦਾ ਇਹ ਚਾਸ਼ਨੀ ਤਾਰ ਤੂਰ ਦੀ ਕੋਈ ਚਾਸ਼ਨੀ ਨਹੀਂ ਬਣਾਉਣੀ ਹੈਗੀ, ਸਿੰਪਲ ਚਾਸ਼ਨੀ ਬਣਾਉਣੀ ਆ। ਤੇ ਇੱਧਰ ਜੀ ਮੈਂ ਪੈਨ ਦੇ ਕੜਾਹੀ ਦੇ ਵਿੱਚ ਪਾ ਲਿਆ ਜੀ ਕੁਕਿੰਗ ਆਇਲ। ਤੁਸੀਂ ਚਾਹੋ ਤਾਂ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਆ। ਅਗਰ ਤੁਸੀਂ ਦੇਸੀ ਘਿਓ ਦੇ ਵਿੱਚ ਗੁਲਾਬ ਜਾਮਣਾ ਬਣਾਉਣੀਆਂ, ਬਣਦੀਆਂ ਬਹੁਤ ਹੈਲਥੀ ਆ, ਪਰ ਬਣਦੀਆਂ ਬਹੁਤ ਟੇਸਟੀ ਆ, ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਲਓ ਜੀ, ਮੈਂ ਮਾੜਾ ਜਿਹਾ ਪਾ ਕੇ ਚੈੱਕ ਕੀਤਾ ਸੀ, ਬਿਲਕੁਲ ਸਾਡਾ ਆਇਲ ਦਾ ਟੈਂਪਰੇਚਰ ਠੀਕ ਆ। ਜ਼ਿਆਦਾ ਜਿਹੜਾ ਸਾਡਾ ਘਿਓ ਜਾਂ ਤੇਲ ਹੋਵੇ ਨਾ, ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਬਿਲਕੁਲ ਉਹ ਨੋਰਮਲ ਜਿਹਾ ਹੋਣਾ ਚਾਹੀਦਾ ਆ। ਜ਼ਿਆਦਾ ਗਰਮ ਹੋਣ 'ਤੇ ਕੀ ਹੋਣਾ ਆ, ਜੇ ਇਹ ਆਲੇ ਦੁਆਲੇ ਤੋਂ ਬਿਲਕੁਲ ਰੜ ਜਾਣੀਆਂ, ਬਿਲਕੁਲ ਵਧੀਆ ਬਣ ਜਾਣੀਆਂ, ਪਰ ਵਿੱਚੋਂ ਇਹ ਕੱਚੀਆਂ ਰਹਿ ਜਾਣੀਆਂ। ਜਿੱਦਾਂ ਕਈ ਵਾਰ ਹਾਰਡ ਜਿਹੀਆਂ ਵਿੱਚੋਂ ਹੋ ਜਾਂਦੀਆਂ ਆ, ਉਹ ਰਹਿ ਜਾਣੀਆਂ ਆ। ਇਸ ਕਰਕੇ ਜਿਹੜੀ ਗੈਸ ਦੀ ਫਲੇਮ ਆ, ਮੀਡੀਅਮ ਤੋਂ ਵੀ ਲੋ ਰੱਖਣੀ ਆ।
ਅਤੇ ਇਹਨਾਂ ਨੂੰ ਬਿਲਕੁਲ ਵੀ ਟੱਚ ਨਹੀਂ ਕਰਨਾ, 1-2 ਮਿੰਟ ਇਹਨਾਂ ਨੂੰ ਟੱਚ ਨਹੀਂ ਕਰਨਾ, 1 ਮਿੰਟ ਤਾਂ ਬਿਲਕੁਲ ਨਹੀਂ ਟੱਚ ਕਰਨਾ। ਇਸ ਤਰ੍ਹਾਂ ਕੜਾਹੀ ਨੂੰ ਫੜ ਕੇ ਨਾ ਥੋੜ੍ਹਾ ਜਿਹਾ ਇਸੇ ਤਰ੍ਹਾਂ ਹੀ ਆਇਲ ਨੂੰ ਹਿਲਾਉਣਾ ਆ, ਜਿਹੜੀਆਂ ਇਹ ਹੇਠਾਂ ਲੱਗਣ ਨਾ। ਜਾਂ ਆਹ ਦੇਖੋ, ਬਿਲਕੁਲ ਵਿੱਚ ਘੁੰਮ ਰਹੀਆਂ ਆ। ਇਹਦਾ ਮਤਲਬ ਇਹ ਆ ਕਿ ਸਾਡੀਆਂ ਜਿਹੜੀਆਂ ਗੁਲਾਬ ਜਾਮਣਾਂ ਫਰਾਈ ਹੋ ਰਹੀਆਂ ਆ, ਬਿਲਕੁਲ ਸਹੀ ਹੋ ਰਹੀਆਂ ਆ। ਜਦੋਂ ਇਹਨਾਂ ਨੇ ਫਰਾਈ ਹੋ ਜਾਣਾ, ਥੋੜ੍ਹੀਆਂ ਥੋੜ੍ਹੀਆਂ ਇਹਨਾਂ ਨੇ ਆਪਣੇ ਆਪ ਹੀ ਉੱਪਰ ਤੱਕ ਆਉਣ ਲੱਗ ਜਾਣਾ। ਦੇਖੋ ਜੀ, ਨਾ ਮੈਂ ਇਹਦੇ ਵਿੱਚ ਕੋਈ ਬੇਕਿੰਗ ਸੋਡਾ ਪਾਇਆ, ਨਾ ਬੇਕਿੰਗ ਪਾਊਡਰ ਪਾਇਆ, ਨਾ ਹੀ ਮਿਲਕ ਪਾਊਡਰ ਪਾਇਆ, ਨਾ ਹੀ ਇਹਦੇ ਵਿੱਚ ਕੋਈ ਮਾਵਾ ਪਾਇਆ ਆ, ਠੀਕ ਹੈ ਜੀ। ਅਤੇ ਕੁਛ ਵੀ ਨਹੀਂ ਪਾਇਆ, ਮੈਦਾ ਨਹੀਂ ਪਾਇਆ, ਜੋ ਬਣਾਇਆ ਬ੍ਰੈਡ ਤੋਂ ਬਣਾਇਆ। ਬ੍ਰੈਡ ਵੀ ਚਲੋ ਚਾਹੇ ਮੈਦੇ ਦੀ ਬਣਦੀ, ਕੋਈ ਵੀ ਬਣਦੀ ਆ, ਤੁਸੀਂ ਬਰਾਊਨ ਬ੍ਰੈਡ ਵੀ ਲੈ ਸਕਦੇ ਆ, ਅਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਅਤੇ ਟੇਸਟ ਇੰਨੀਆਂ ਵਧੀਆ ਟੇਸਟੀ ਬਣਦੀਆਂ ਤਿੰਨ ਚਾਰ ਚੀਜ਼ਾਂ ਨਾਲ, ਕੋਈ ਵੀ ਪਹਿਲੀ ਵਾਰੀ ਵੀ ਬਣਾਵੇ ਨਾ, ਉਹ ਵਧੀਆ ਹੀ ਬਣਾਊਗਾ ਜੀ, ਵਧੀਆ ਬਣੂਗੀਆਂ ਇਹ। ਅਤੇ ਇਹਨਾਂ ਨੇ ਚਾਸ਼ਨੀ ਵਿੱਚ ਵੀ ਫੁੱਲ ਜਾਣਾ ਆ ਦੇਖੋ। ਇਸ ਕਰਕੇ ਤੁਸੀਂ ਇਹਨੂੰ ਇੱਦਾਂ ਬ੍ਰੈਡ ਨੂੰ ਬਣਾ ਸਕਦੇ ਆ ਇਸ ਤਰੀਕੇ ਦੇ ਨਾਲ, ਅਤੇ ਬਹੁਤ ਵਧੀਆ। ਚਮਚ ਦੇ ਨਾਲ ਥੋੜ੍ਹਾ ਥੋੜ੍ਹਾ ਆਪਾਂ ਸਾਈਡਾਂ ਤੋਂ ਹਿਲਾਈ ਜਾਣਾ। ਹੁਣ ਆਪਾਂ ਹਿਲਾਉਣਾ ਸ਼ੁਰੂ ਕੀਤਾ 2 ਤੋਂ 3 ਮਿੰਟ ਬਾਅਦ ਇਹਨੂੰ ਚੰਗੀ ਤਰ੍ਹਾਂ। ਜਿੰਨੀਆਂ ਕੁ ਤੁਸੀਂ ਇਹਨਾਂ ਨੂੰ ਕਰਨੀਆਂ ਚਾਹੁੰਦੇ ਆ, ਜ਼ਿਆਦਾ ਕਾਲੀਆਂ ਬਣਾਉਣੀਆਂ ਚਾਹੁੰਦੇ ਆ ਜਾਂ ਗੁਲਾਬ ਜਾਮਣਾਂ ਨੂੰ, ਜਾਂ ਥੋੜ੍ਹੀਆਂ ਜ਼ਿਆਦਾ ਇਹਨੂੰ ਪਕਾ ਲਓ, ਆਇਲ ਦੇ ਵਿੱਚ ਫਰਾਈ ਕਰ ਲਓ। ਅਗਰ ਥੋੜ੍ਹੀਆਂ ਘੱਟ ਬਣਾਉਣੀਆਂ ਚਾਹੁੰਦੇ, ਥੋੜ੍ਹੀਆਂ ਘੱਟ ਕਰ ਲਓ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਲਗਾਤਾਰ ਹਿਲਾਉਂਦੇ ਜਾਣਾ ਆ। ਦੇਖੋ, ਥੋੜ੍ਹਾ ਥੋੜ੍ਹਾ ਇਹਦਾ ਕਲਰ ਚੇਂਜ ਹੋਣ ਲੱਗ ਪਿਆ। ਚੇਂਜ ਹੋਣ ਤੋਂ ਬਾਅਦ ਜੀ ਇਹ ਇਹਨਾਂ ਨੂੰ ਇਸ ਤਰ੍ਹਾਂ ਚਮਚ ਦੇ ਨਾਲ ਫਿਰ ਉਲਟ ਪੁਲਟ ਕਰਦੇ ਜਾਣਾ, ਤਾਂ ਜੋ ਇਹ ਇੱਕ ਪਾਸਾ ਹੀ ਨਾ ਇਹਨਾਂ ਦਾ ਨਾ ਜਲੇ ਨਾ ਦੂਜਾ ਹੋਵੇ, ਵੀ ਇੱਕੋ ਪਾਸਿਓਂ ਬਣੀਆਂ, ਸਾਰੇ ਪਾਸਿਆਂ ਤੋਂ ਇਕੁਅਲ ਸਾਈਜ਼ ਦੇ ਵਿੱਚ ਪੱਕਣ ਜੀ। ਅਤੇ ਜੀ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਵਾਹਿਗੁਰੂ ਦਾ ਨਾਮ ਲੈ ਕੇ ਜੇਕਰ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਕਰ ਦਿਓ। ਬਹੁਤ ਧੰਨਵਾਦ, ਬਹੁਤ ਸ਼ੁਕਰੀਆ ਜੀ। ਚੜ੍ਹਦੀ ਕਲਾ 'ਚ ਰਹੋ ਜੀ। ਵਾਹਿਗੁਰੂ ਤੁਹਾਨੂੰ ਆਪਣੇ ਆਪਣੇ ਪਰਿਵਾਰਾਂ 'ਚ, ਆਪਣੇ ਆਪਣੇ ਬੱਚਿਆਂ ਨਾਲ, ਆਪਣੇ ਆਪਣੇ ਮਾਂ ਬਾਪ ਦੇ ਨਾਲ, ਭੈਣਾਂ ਭਰਾਵਾਂ ਦੇ ਨਾਲ ਹਮੇਸ਼ਾ ਤੰਦਰੁਸਤ, ਆਬਾਦ ਤੇ ਚੜ੍ਹਦੀ ਕਲਾ 'ਚ ਰੱਖਣ ਜੀ। ਇੱਧਰ ਸਾਡੀ ਚਾਸ਼ਨੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਇਹਨੂੰ ਮੈਂ ਦੂਸਰੇ ਬਰਤਨ ਦੇ ਵਿੱਚ ਕੱਢ ਰਹੀ ਹਾਂ, ਛੋਟੇ ਦੇ ਵਿੱਚ। ਇਹ ਤੋਂ ਬਾਅਦ ਵੀ ਮੈਂ ਇਹਨੂੰ ਹੋਰ ਛੋਟੇ 'ਚ ਕੱਢ ਲੈਣਾ ਜਦੋਂ ਆਪਾਂ ਇਹਦੇ ਵਿੱਚ ਗੁਲਾਬ ਜਾਮਣਾਂ ਪਾਉਣੀਆਂ ਹੈ, ਕਿਉਂਕਿ ਵੱਡੇ ਭਾਂਡੇ ਜਿਹੜੇ ਹੁੰਦੇ ਆ ਨਾ, ਉਹਨਾਂ ਜਿੰਨੀ ਕੁ ਛੋਟੇ ਬਰਤਨ ਵਿੱਚ ਚੀਜ਼ ਆ ਜਾਵੇ, ਉਹਦੇ ਵਿੱਚ ਪਾ ਲਓ। ਲਓ ਜੀ, ਦੇਖੋ ਸਾਡੀਆਂ ਗੁਲਾਬ ਜਾਮਣਾਂ ਦਾ ਕਲਰ ਜਿਹੜਾ ਸਾਡਾ ਚੇਂਜ ਹੋ ਗਿਆ। ਹਜੇ ਵੀ ਥੋੜ੍ਹੀਆਂ ਥੋੜ੍ਹੀਆਂ ਸਾਈਡਾਂ ਤੋਂ ਇਹਨਾਂ ਦਾ ਕਲਰ ਲਾਈਟ ਆ, ਉਹਨਾਂ ਨੂੰ ਵੀ ਬਿਲਕੁਲ ਚੰਗੀ ਤਰ੍ਹਾਂ ਪਕਾ ਲੈਣਾ ਹੈ। ਜਿੰਨੀਆਂ ਗੁਲਾਬ ਜਾਮਣਾਂ ਜ਼ਿਆਦਾ ਰਾੜਾਂਗੇ, ਜ਼ਿਆਦਾ ਵਧੀਆ ਇਹਨਾਂ ਨੂੰ ਪਕਾਵਾਂਗੇ, ਫਰਾਈ ਕਰਾਂਗੇ, ਥੋੜ੍ਹੀਆਂ ਕਾਲੀਆਂ ਜ਼ਿਆਦਾ ਹੋਣਗੀਆਂ, ਉਨੀਆਂ ਹੀ ਜ਼ਿਆਦਾ ਟੇਸਟੀ ਬਣਦੀਆਂ। ਹੋ ਸਕੇ ਤਾਂ ਤੁਸੀਂ ਜੀ ਦੇਸੀ ਘਿਓ 'ਚ ਵੀ ਬਣਾ ਸਕਦੇ ਆ। ਤੁਹਾਨੂੰ ਮੈਂ ਗੁਲਾਬ ਜਾਮਣ ਦਿਖਾ ਰਹੀ ਹਾਂ, ਦੇਖੋ ਕਿੰਨਾ ਵਧੀਆ ਇਹਨਾਂ ਦਾ ਕਲਰ ਪਰਫੈਕਟ ਬਣ ਕੇ ਆਇਆ। ਮੈਨੂੰ ਤਾਂ ਇੰਨੀਆਂ ਤੱਕ ਹੀ ਪਸੰਦ ਆ।
ਤੇ ਜੀ ਕਾਲੀਆਂ ਗੁਲਾਬ ਜਾਮਣਾਂ ਹੁਣ ਪ੍ਰਦੀਪ ਦੀ ਫਰਮਾਇਸ਼ ਹੋਈ ਆ ਕਿ ਮੰਮਾ ਹੁਣ ਇਹ ਤੋਂ ਵੀ ਕਾਲੀਆਂ ਹੋਰ ਬਣਾਇਓ। ਮੈਂ ਕਿਹਾ ਚਲੋ ਠੀਕ ਆ, ਬਣਾ ਲੂੰਗੀ। ਮੈਂ ਤਾਂ ਬਣਾਉਣੀਆਂ ਹੀ ਆ, ਮੇਰਾ ਸ਼ੌਂਕ ਆ ਇਹ ਕਿ ਚੀਜ਼ਾਂ ਬਣਾਵਾਂ ਅਤੇ ਖਿਲਾਵਾਂ। ਬਾਅਦ ਵਿੱਚ ਆਪ ਖਾਂਦੀ ਹੁੰਦੀ, ਪਹਿਲਾਂ ਮੈਂ ਖਿਲਾਉਂਦੀ ਹੁੰਦੀ ਹਾਂ ਜਾਂ ਸਿਰਫ ਮੈਂ ਟੇਸਟ ਕਰਦੀ ਹੁੰਦੀ, ਬਾਅਦ ਵਿੱਚ ਸਾਰਿਆਂ ਨੂੰ ਖਿਲਾ ਕੇ ਫਿਰ ਖਾਂਦੀ ਹੁੰਦੀ ਹਾਂ। ਲਓ ਜੀ, ਇੱਧਰ ਸਾਡੀ ਚਾਸ਼ਨੀ ਤਿਆਰ ਆ। ਗੁਲਾਬ ਜਾਮਣਾਂ ਨੂੰ ਇੱਧਰੋਂ ਕੱਢ ਕੇ ਅਤੇ ਚਾਸ਼ਨੀ ਦੇ ਵਿੱਚ ਨਾਲੋਂ ਨਾਲ ਪਾਉਂਦੇ ਜਾਣਾ ਆ। ਕੁਛ ਲੋਕ ਗੁਲਾਬ ਜਾਮਣਾਂ ਬਣਾਉਂਦੇ ਸਮੇਂ ਵਿੱਚ ਅੰਡਾ ਪਾਉਂਦੇ, ਬਹੁਤ ਕੁਛ ਪਾਉਂਦੇ। ਮੈਂ ਕੁਛ ਨਹੀਂ, ਅੰਡਾ ਤਾਂ ਮੈਂ ਕਦੇ ਵੀ ਨਹੀਂ ਪਾਉਂਦੀ ਗੁਲਾਬ ਜਾਮਣਾਂ ਦੇ ਵਿੱਚ ਅਤੇ ਇਸੇ ਤਰ੍ਹਾਂ ਹੀ ਬਣਾਉਂਦੀ ਹਾਂ। ਜਿੰਨੀ ਵਾਰੀ ਮੈਂ ਬਹੁਤ ਤਰ੍ਹਾਂ ਦੀਆਂ ਗੁਲਾਬ ਜਾਮਣਾਂ ਬਣ ਜਾਂਦੀਆਂ, ਸੂਜੀ ਦੀਆਂ ਵੀ ਬਣ ਜਾਂਦੀਆਂ, ਆਟੇ ਦੀਆਂ ਵੀ ਬਣ ਜਾਂਦੀਆਂ, ਮੈਦੇ ਦੀਆਂ ਵੀ ਬਣ ਜਾਂਦੀਆਂ, ਇਕੱਲੇ ਮਿਲਕ ਪਾਊਡਰ ਅਤੇ ਹੋਰ ਚੀਜ਼ਾਂ ਦੀਆਂ ਬਣ ਜਾਂਦੀਆਂ। ਹੌਲੀ ਹੌਲੀ ਸਾਰੀਆਂ ਗੁਲਾਬ ਜਾਮਣਾਂ ਬਣਾਵਾਂਗੇ ਜੀ, ਤਾਂ ਤੁਹਾਨੂੰ ਨਾਲੇ ਰੈਸਪੀ ਦੇਵਾਂਗੇ। ਅਤੇ ਲਓ ਜੀ, ਇੱਧਰ ਗੁਲਾਬ ਜਾਮਣਾਂ ਮੈਂ ਪਾਤੀਆਂ ਸਾਰੀਆਂ ਚਾਸ਼ਨੀ ਦੇ ਵਿੱਚ ਅਤੇ ਇਹਨੂੰ ਦੇਣਾ ਆਪਾਂ ਢੱਕ ਥੋੜ੍ਹਾ ਜਿਹਾ ਮਿਕਸ ਕਰਕੇ। ਅਤੇ ਅਗਰ ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਇੱਕ ਬੋਇਲ ਦੇ ਸਕਦੇ ਆ, ਪਰ ਚਾਸ਼ਨੀ ਬਿਲਕੁਲ ਗਰਮ ਸੀ, ਇਸ ਕਰਕੇ ਮੈਂ ਬੋਇਲ ਨਹੀਂ ਕੀਤਾ, ਇਹਨੂੰ ਦਿੱਤਾ ਢੱਕ। ਅਤੇ ਆਪਾਂ ਹੁਣ ਮੈਂ ਇਹਨੂੰ ਛੋਟੀ ਬਾਊਲ ਦੇ ਵਿੱਚ ਕੱਢ ਲਿਆ ਸੀ। ਦੇਖੋ ਗੁਲਾਬ ਜਾਮਣਾਂ ਬਿਲਕੁਲ ਚੰਗੀ ਤਰ੍ਹਾਂ ਫੁੱਲ ਚੁੱਕੀਆਂ ਆ ਅਤੇ ਹੁਣ ਮੈਂ ਇਹਨੂੰ ਕੱਢ ਰਹੀ ਹਾਂ ਪਲੇਟ ਦੇ ਵਿੱਚ ਸਰਵ ਕਰਨ ਵਾਸਤੇ। ਦੇਖੋ ਜੀ, ਕਿੰਨੀਆਂ ਵਧੀਆ ਗੁਲਾਬ ਜਾਮਣਾਂ ਸਾਡੀਆਂ ਬਣੀਆਂ ਆ, ਬਿਲਕੁਲ ਰਸੀਆਂ ਹੋਈਆਂ। ਮਿੱਠਾ ਜਿਹੜਾ, ਜੇ ਤੁਸੀਂ ਜ਼ਿਆਦਾ ਸਮਾਂ ਇਹਨੂੰ ਡੁਬੋ ਕੇ ਰੱਖਣਾ ਚਾਹੁੰਦੇ, ਮੈਂ ਤਾਂ ਸਿਰਫ 1 ਘੰਟਾ ਇਹਨੂੰ ਡੁਬੋ ਕੇ ਰੱਖਿਆ ਚਾਸ਼ਨੀ ਦੇ ਵਿੱਚ, ਸ਼ਾਇਦ 1 ਘੰਟਾ ਥੋੜ੍ਹਾ ਵੱਧ ਘੱਟ ਹੋਇਆ ਹੋਊਗਾ। ਅਗਰ ਤੁਸੀਂ ਜ਼ਿਆਦਾ ਟਾਈਮ ਰੱਖਣਾ ਚਾਹੁੰਦੇ ਆ ਤਾਂ ਬਿਲਕੁਲ ਜ਼ਿਆਦਾ ਹੀ ਇਹ ਮਿੱਠਾ ਵਾਲਾ ਰਸਾ ਜਿਹੜਾ ਸੋਖ ਕਰ ਲੂੰਗੀਆਂ, ਕਿਉਂਕਿ ਆਪਾਂ ਕੋਈ ਮਿੱਠਾ ਘੱਟ ਵੀ ਖਾਂਦਾ ਤਾਂ ਉਹ ਵੀ ਇਹ ਗੁਲਾਬ ਜਾਮਣ ਖਾ ਸਕਦੇ ਆ। ਗਾਰਨਿਸ਼ ਕੀਤਾ ਜੀ ਮੈਂ, ਮਗਜ਼ ਪਏ ਸੀ ਮੇਰੇ ਕੋਲ, ਜਿਹਨਾਂ ਨੂੰ ਚਾਰੋਂ ਮਗਜ਼ ਵੀ ਕਹਿੰਦੇ, ਉਹਦੇ ਨਾਲ ਗਾਰਨਿਸ਼ ਕਰ ਦਿੱਤਾ। ਦੇਖੋ ਕਿੰਨੀਆਂ ਵਧੀਆ ਸਾਡੀਆਂ ਗੁਲਾਬ ਜਾਮਣਾਂ ਬਣ ਕੇ ਤਿਆਰ ਹੋ ਗਈਆਂ ਜੀ 10 ਤੋਂ 15 ਮਿੰਟ ਦੇ ਵਿੱਚ ਵਿੱਚ। ਬਹੁਤ ਵਧੀਆ ਬਣੀਆਂ ਸੀਗੀਆਂ। ਮੈਂ ਟੇਸਟ ਵੀ ਕਰਨ ਲੱਗੀ ਹਾਂ। ਅਤੇ ਪ੍ਰਦੀਪ ਆ ਗਈ ਸੀ ਜੀ ਸਕੂਲ ਤੋਂ। ਜਦੋਂ ਪ੍ਰਦੀਪ ਸਕੂਲ ਜਾਂਦੀ ਹੈ ਅਤੇ ਜਾਣ ਤੋਂ ਬਾਅਦ ਮੈਂ ਬਣਾਉਂਦੀ ਹੁੰਦੀ ਹਾਂ ਅਤੇ ਬਾਕੀ ਮੇਰੀ ਹੈਲਪ ਉੱਦਾਂ ਪ੍ਰਦੀਪ ਕਰਾ ਦਿੰਦੀ ਹੈ, ਜਿੱਦਾਂ ਵਾਇਸ ਓਵਰ ਕਰਾਉਣੀ ਹੋਵੇ, ਵਾਇਸ ਓਵਰ ਕਰਾਉਣ ਦੇ ਵਿੱਚ ਮੇਰੀ ਪ੍ਰਦੀਪ ਹੈਲਪ ਕਰਾ ਦਿੰਦੀ ਆ। ਪਰ ਜਿਹੜੀ ਪ੍ਰਦੀਪ ਸਾਡੀ ਧੀ ਰਾਣੀ ਆ, ਇਹ ਬੜੀ ਖੁਸ਼ ਹੋਈ ਖਾ ਕੇ ਗੁਲਾਬ ਜਾਮਣਾਂ। ਲਓ ਜੀ, ਗੁਲਾਬ ਜਾਮਣਾਂ ਸਾਡੀਆਂ ਬਣ ਕੇ ਹੋ ਗਈਆਂ ਤਿਆਰ। ਤੁਸੀਂ ਵੀ ਖਾਓ, ਖੁਸ਼ ਰਹੋ ਜੀ, ਆਪਣੇ ਪਰਿਵਾਰ ਨੂੰ ਖਿਲਾਓ ਅਤੇ ਬਜ਼ੁਰਗਾਂ ਨੂੰ ਖਿਲਾਓ, ਬੱਚਿਆਂ ਨੂੰ ਖਿਲਾਓ, ਖਾਓ, ਸਭ ਨੂੰ ਖਿਲਾਓ, ਸਾਰੇ ਖੁਸ਼ ਹੋਣਗੇ ਖਾ ਕੇ।
ਆਪ
ਅਤੇ ਮਿਲਦੇ ਹਾਂ ਜੀ ਹੁਣ ਨਵੀਂ ਰੈਸਪੀ ਲੈ ਕੇ ਅਗਲੀ ਵੀਡੀਓ ਨੈਕਸਟ ਵੀਡੀਓ ਲੈ ਕੇ ਆਵਾਂਗੇ ਵਧੀਆ ਜੀ। ਅਤੇ ਹੁਣ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨਵੀਂ ਰੈਸਪੀ ਲੈ ਕੇ। ਉਦੋਂ ਤੱਕ ਲਈ ਸਾਨੂੰ ਜੇ ਦਿਓ ਇਜਾਜ਼ਤ ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਅਤੇ ਮਿੱਠਾ ਘੱਟ ਖਾਣ ਦੀ ਵਜ੍ਹਾ ਦੇ ਨਾਲ ਮੈਂ ਇਹਨਾਂ ਨੂੰ ਸਿਰਫ 1 ਘੰਟਾ ਚਾਸ਼ਨੀ 'ਚ ਡੁਬੋ ਕੇ ਰੱਖਿਆ। ਤੁਸੀਂ ਚਾਹੋ ਤਾਂ 2 ਤੋਂ 3 ਘੰਟੇ ਵੀ ਰੱਖ ਸਕਦੇ ਹੋ, ਉਹ ਜ਼ਿਆਦਾ ਮਿੱਠਾ ਸੋਖ ਕਰਦੀਆਂ, ਇਸ ਕਰਕੇ ਮੈਂ ਮਿੱਠਾ ਥੋੜ੍ਹਾ ਘੱਟ ਰੱਖਿਆ। ਅਤੇ ਜੀ ਆਪਣਾ ਖਿਆਲ ਰੱਖਣਾ, ਮਿਲਦੇ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਵਾਹਿਗੁਰੂ ਜੀ ਸਭ ਦਾ ਭਲਾ ਕਰਨ, ਸਰਬੱਤ ਦਾ ਭਲਾ ਕਰਨ ਜੀ। ਓਕੇ ਜੀ, ਬਾਏ।